ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮੀ ਵਿਰਕ ਨੂੰ ਤੁਸੀਂ ਜਾਣਦੇ ਹੋ, ਪੰਜਾਬੀ ਫਿਲਮਾਂ ਦੇ ਵਿੱਚ ਵਧੀਆ ਮਸ਼ਹੂਰ ਐਕਟਰ ਹੈ। ਉਹਦਾ ਇੱਕ ਗਾਣਾ ਸੀ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਇਹੋ ਜਿਹਾ ਕੁਛ। ਪੂਰਾ ਗਾਣਾ ਮੈਨੂੰ ਚੇਤੇ ਨਹੀਂ, ਮੈਂ ਸੁਣੂੰਗਾ ਇਹ ਤੋਂ ਬਾਅਦ ਵਿੱਚ, ਪਰ ਇੰਨਾ ਕੁ ਮੈਨੂੰ ਚੇਤੇ ਆ ਗਿਆ। ਪਰ ਤੁਸੀਂ ਯਕੀਨ ਥੋੜ੍ਹੀ ਕਰਨਾ, ਤੁਸੀਂ ਕਹੋਗੇ ਸਾਰਾ ਹੀ ਚੇਤੇ ਇਹਨੂੰ ਜਾਣ ਕੇ ਕਹਿੰਦਾ। ਹਾਂ ਚੇਤੇ ਹੈ, ਪਰ ਇੰਨਾ ਕੁ ਕਹਿਣਾ ਸੀ ਤੁਹਾਨੂੰ। ਇੰਨੀ ਗੱਲ ਤੋਂ ਥੋੜ੍ਹੀ ਜਿਹੀ ਸਮਝ ਆ ਜਾਂਦੀ ਹੈ ਵੀ ਗੱਲ ਕਿਹਦੀ ਕਰ ਰਹੀ ਹੈ। ਹੁਣ ਇਹ ਯਾਰੀਆਂ ਕਿਹਦੀਆਂ ਨੇ ਜੀ, ਧਿਆਨ ਰੱਖਿਓ। ਇੱਕ ਤਾਂ ਜਿਹੜਾ ਮਾਝੇ ਦਾ ਨਹੀਂ ਜਰਨੈਲ ਨਾ ਕਵਾਂ, ਮੈਲ ਕਵਾਂ, ਹਰਾਮਖੋਰ, ਤੇ ਇੱਕ ਕਾਂਗਰਸ ਦੇ ਵਧੀਆ ਬੁਲਾਰੇ ਨੇ, ਇੰਗਲਿਸ਼ ਪੂਰੀ ਵਧੀਆ ਹੁੰਦੀ ਹੈ ਉਹਨਾਂ ਦੀ, ਦੈਟਸ ਮੀਨ ਬੜਾ ਘੈਂਟ ਕਹਿੰਦੇ ਆ ਉਹ, let me speak, ਚਾਰ ਪੰਜ ਸ਼ਬਦ ਤਾਂ ਮੈਨੂੰ ਵੀ ਮੈਨੂੰ ਵੀ ਸਿਖਾ ਤੇ ਉਹ ਬੋਲਦੇ ਹੁੰਦੇ ਆ। ਤੇ ਖਹਿਰਾ ਸਾਹਿਬ, ਇਹਨਾਂ ਦੀ ਯਾਰੀ ਬਹੁਤ ਗੂੜ੍ਹੀ ਹੈ ਮਜੀਠੀਆ ਦੀ ਤੇ ਖਹਿਰਾ ਸਾਹਿਬ ਦੀ। ਤੇ ਹੁਣ ਜਿਹੜੀ ਯਾਰੀ ਗੂੜ੍ਹੀ ਹੈ ਉਹਦੇ ਭੇਤ ਹੁਣ ਖੁੱਲਣੇ। ਵਿਚੋਲਾ ਕੌਣ ਸੀ? ਜੋਗਾ ਸਿੰਘ, ਜਿਹੜਾ ਪੁਲਿਸ ਨੇ ਏਅਰਪੋਰਟ ਤੋਂ ਚੱਕਿਆ। ਇਹਨਾਂ ਦੋਨਾਂ ਦੀ ਗੱਲ ਕਰਨੀ ਆ ਸਾਂਝੀ ਜੀ ਅੱਜ। ਜਲੂਸ ਦੋਨਾਂ ਦਾ ਹੀ ਨਿਕਲੂ ਹੁਣ, ਧਿਆਨ ਰੱਖਿਓ ਚੰਗੀ ਤਰ੍ਹਾਂ। ਜਿਹੜਾ ਬਿਕਰਮ ਸਿੰਘ ਮਜੀਠੀਆ ਹੈ, ਇਹਦੇ ਕਾਰੋਬਾਰ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਅਰਬਾਂ ਖਰਬਾਂ ਰੁਪਈਆ ਚਿੱਟਾ ਵੇਚ ਕੇ ਇਕੱਠਾ ਕੀਤਾ। ਬਹੁਤਾ ਬਾਰ-ਬਾਰ ਨਾ ਕਹੀਏ, ਫਿਰ ਲੋਕ ਵੀ ਅੱਕ ਜਾਂਦੇ ਆ। ਤੇ ਹੁਣ ਜਿਹੜੇ ਖਹਿਰਾ ਸਾਹਿਬ ਨੇ, ਪ੍ਰਾਪਰਟੀ ਕਹਿੰਦੇ ਇਹਨਾਂ ਕੋਲੇ ਵੀ ਬਹੁਤ ਹੈ, ਦਿੱਲੀ ਦੇ ਵਿੱਚ ਬਹੁਤ ਕੁਝ ਬਣਾਈ ਬੈਠੇ ਆ, ਮੁੰਡਾ ਵਕੀਲ ਹੈ ਸੁੱਖ ਨਾਲ। ਤੇ ਹੁਣ ਜਿਹੜਾ ਜੋਗਾ ਸਿੰਘ ਫੜਿਆ, ਉਹਨੇ ਰਾਜ ਖੋਲ ਤੇ ਉਹ ਕਹਿੰਦਾ ਜੀ ਵਿਸਕੀ ਦੇ ਪੈਗ ਵੀ ਇਕੱਠੇ ਲਾਉਂਦੇ ਸੀ ਤੇ ਬੀਅਰ ਵੀ ਇਕੱਠੇ ਪੀਂਦੇ ਸੀ, ਕਾਲਾ ਮਾਲ ਵੀ ਕਹਿੰਦੇ ਇਕੱਠੇ ਹੀ ਖਾਂਦੇ ਸੀ। ਜਿਹੜੇ ਵੱਡੇ ਬੈਗ ਹੁੰਦੇ ਆ ਨਾ, ਤੇਤੀ ਕਿਲੋ ਭਾਰ ਪੈਂਦਾ ਜਿਹਦੇ ਵਿੱਚ, ਜਿਹੜੀ ਫਲਾਈਟ ਅਮਰੀਕਾ ਨੂੰ ਸਿੱਧੀ ਜਾਂਦੀ ਉਹਦੇ ਵਿੱਚ ਤੇਤੀ ਕਿਲੋ ਜਾਂਦਾ, ਮੇਰੇ ਕੋਲ ਹੈਗੇ ਦੋ ਉਹਦੇ ਨਾਲ। ਤੇ ਉਹ ਬੈਗ ਕਹਿੰਦੇ ਪਿੱਛੇ ਗੱਡੀਆਂ ਵਿੱਚ ਧਰੇ ਹੁੰਦੇ ਸੀ ਵੱਡੇ ਨੋਟਾਂ ਨਾਲ ਭਰੇ ਹੋਏ। ਜਦੋਂ ਆਉਂਦੇ ਸੀ ਕਹਿੰਦੇ ਦੋ ਖਹਿਰੇ ਦੀ ਕੋਠੀ 'ਚ ਲਾ ਦਿਓ, ਦੋ ਮਜੀਠੀਏ ਦੀ ਕੋਠੀ 'ਚ ਲਾ ਦਿਓ, ਐਦਾਂ ਕਾਰੋਬਾਰ ਹੋਇਆ। ਤੇ ਮੈਂ ਵੀਡੀਓ ਪਹਿਲਾਂ ਵੀ ਇੱਕ ਪਾਈ ਆ ਵੀ ਤਲਵਾਰ ਜਿਹੜੀ ਹੈ ਉਹ ਗਰਦਨ ਤੇ ਰੱਖੀ ਗਈ ਤੇ ਬਸ ਚੱਲਣੀ ਬਾਕੀ ਹੈ, ਜਦੋਂ ਚੱਲ ਗਈ ਫਿਰ ਗਲਾ ਕੱਟੂਗੀ ਕੱਟੂਗੀ। ਉਦੋਂ ਵੈਸੇ ਮੈਂ ਚੇਤੇ ਕਰਾ ਦਿੰਦਾ ਵੀ ਜਿਹੜੇ ਚਿੱਟੇ ਦੇ ਵਪਾਰੀ ਨੇ ਨਾ ਵੱਡੇ, ਉਹਨਾਂ ਲਈ ਸਪੈਸ਼ਲ ਜਿਹੜੀਆਂ ਬੈਰਕਾਂ ਨੇ ਨਾਭਾ ਜੇਲ੍ਹ ਵਿੱਚ ਬਣੀਆਂ ਨੇ। ਤੇ ਉਹ ਬੈਰਕ ਬਣਾਈ ਵੀ ਉੱਥੇ, ਇੱਥੇ ਘਾਹ ਫੂਸ ਜ਼ਿਆਦਾ ਹੋਵੇ, ਮੱਛਰ ਐਡਾ ਐਡਾ ਹੁੰਦਾ ਉੱਥੇ, ਜਾਲੀਆਂ ਮੋਟੀਆਂ ਲੱਗੀਆਂ ਨੇ, ਬੇਦੀ ਵੜ ਜਾਂਦਾ। ਹੁਣ ਮਜੀਠੀਆ ਚੀਕਾਂ ਮਾਰਦਾ, ਕਿਤੇ ਕਹਿੰਦਾ ਉਹ ਕਛੂਆ ਜਿਹਾ ਲਾ ਦੋ, ਉਹ ਦਿੰਦੇ ਨਹੀਂ, ਉਹ ਵੀ ਖਾ ਖੂ ਕੇ ਮਰ ਨਾ ਜਾਵੇ। ਏਸੀ ਲਾਉਂਦੇ ਨਹੀਂ, ਜੇਲ੍ਹ 'ਚ ਲਾਈਟ ਵੀ ਕਈ ਵਾਰੀ ਭੱਜ ਜਾਂਦੀ ਹੈ। ਤੇ ਹੁਣ ਉੱਥੇ ਸ਼ਾਇਦ ਖਹਿਰਾ ਸਾਹਿਬ ਨੂੰ ਵੀ ਜਾਣਾ ਪੈ ਸਕਦਾ, ਕੋਈ ਵੱਡੀ ਗੱਲ, ਕਿਉਂਕਿ ਮੋਹਾਲੀ ਤਾਂ ਕੋਰਟ ਵਿੱਚ ਸਜ਼ਾ ਸੁਣੀ ਜਾਂ ਸਭ ਨੇ, ਫਿਰ ਬਾਅਦ ਚ ਕਹਿਣਗੇ ਮਜੀਠੀਆ ਕਿੱਥੇ ਹੈ, ਉਹ ਕਹਿਣਗੇ ਇਹਦਾ ਯਾਰ ਹੈ। ਯਾਰ ਹੀ ਹੁੰਦਾ ਨਾ, ਨਹੀਂ ਨਹੀਂ ਫਰੈਂਡ ਕਹੀਏ ਵੀ। ਉੱਥੋਂ ਹੁਣ ਮਜੀਠੀਆ ਸਾਹਿਬ ਵੇਟ ਕਦੇ, ਚਲੋ ਡਬਲ ਬੈੱਡ ਲਾਤਾ, ਇਕੱਠੇ ਹੀ ਹੁਣ ਉੱਥੇ ਰੋਟੀ ਮੰਗਾ ਲਿਆ ਕਰੋ ਡੱਬਿਆਂ 'ਚ ਘਰੋਂ, ਤੇ ਇਕੱਠੀਆਂ ਨਹਾਉਣ ਵਾਲੀਆਂ ਸਾਬਣਾਂ, ਇਕੱਠੀ ਬੁਰਸ਼ ਬਰਸ਼ ਰੱਖ ਲਿਆ ਕਰੋ, ਤੌਲੀਆ ਇੱਕ ਸਾਂਝਾ ਰੱਖ ਲਿਆ ਕਰੋ, ਠੀਕ ਹੈ। ਤੇ ਹੁਣ ਨਾਭੇ ਜੇਲ੍ਹ ਦੇ ਵਿੱਚ ਖਹਿਰਾ ਸਾਹਿਬ ਵੀ ਸ਼ਾਇਦ ਛੇਤੀ ਪਹੁੰਚਣ ਵਾਲੇ ਆ, ਲੱਛਣ ਜੇ ਲੱਗਦੇ ਆ। ਲੈ ਹੁਣ ਪੰਗਾ ਸੱਚ ਇੱਕ ਹੋਰ ਪਊਗਾ। ਹੁਣ ਜਿਹੜੀ ਕੁਰਸੀ ਖਹਿਰਾ ਸਾਹਿਬ ਭਾਲਦੇ ਸੀ, ਉਹ ਕੁਰਸੀ ਦੀ ਝਾਕ ਵਿੱਚ ਹੁਣ ਹੋਰ ਆ ਜਾਣਾ ਕੋਈ। ਹੋ ਸਕਦਾ ਕਾਂਗਰਸ ਵਾਲੇ ਮੈਨੂੰ ਕਹਿ ਦੇਣ ਵੀ ਬਾਬਾ ਤੈਨੂੰ ਅਸੀਂ ਟਿਕਟ ਦੇ ਦਾਂਗੇ, ਤੂੰ ਹੀ ਆ ਜਾ, ਕੋਈ ਵੱਡੀ ਗੱਲ ਥੋੜੀ ਹੈ। ਪਰ ਨਾ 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 ਨਾ, ਮੈਂ ਤਾਂ ਸਾਫ਼ ਕਿਹਾ ਜੀ ਵੀ ਇਹ ਤਾਂ ਜਿਹੜਾ ਨਸ਼ਾ ਬੰਦਾ ਵੇਚਦਾ ਉਹਦੀਆਂ ਜੜ੍ਹਾਂ ਪੱਟ ਕੇ ਐ ਪਾਸੇ ਕਰਨਾ, ਇਹ ਤਾਂ ਸਫਾਈ ਕਰਨੀ ਹੈ। ਕੁਰਸੀ ਤਾਂ ਸਾਡੇ ਘਰੇ ਵਾਧੂ, ਉਦੋਂ ਮਹਿੰਗੀਆਂ ਮਹਿੰਗੀਆਂ, ਜਿਹੜੀ ਮੇਰੇ ਕੋਲ ਹੈ ਇਹ ਤਾਂ ਦਸ ਹਜ਼ਾਰ ਦੀ ਹੈ ਘੱਟੋ ਘੱਟ, ਜਿਹੜੀ ਤੇ ਮੈਂ ਬੈਠਾ। ਇਹ ਥੱਲੇ ਨੀਚੇ ਵੀ ਹੋ ਜਾਂਦੀ ਹੈ, ਸਪਰਿੰਗਾਂ ਵਾਲੀ ਹੈ ਵਧੀਆ, ਹਰ ਰਿਮੋਟ ਵਾਲੀ ਤਾਂ ਹੈ ਨਹੀਂ, ਝੂਠ ਨਹੀਂ ਬੋਲਣਾ, ਤੇ ਉਦਾਂ ਵਧੀਆ ਜਾਣੀ ਕਿ ਪੂਰੀ ਵਧੀਆ। ਇਸੇ ਕੁਰਸੀ ਤੇ ਬਹਿ ਕੇ ਜਲੂਸ ਕੱਢਦੇ ਆ ਪੂਰਾ ਆਪਾਂ। ਜਿਹੜੇ ਬੰਦੇ ਹਰਾਮਖੋਰ ਨੇ ਉਹਨਾਂ ਦੀ ਗੱਲਬਾਤ ਇਸੇ ਕੁਰਸੀ ਤੇ ਬਹਿ ਕੇ ਕਰਦੇ ਆ। ਪਰ ਸਰਕਾਰੀ ਕੁਰਸੀ ਹੋਰ ਹੁੰਦੀ ਹੈ, ਉਹ ਵੀ ਮਿਲ ਜੂ, ਕੋਈ ਗੱਲ ਨਹੀਂ। ਉਹ ਕੁਰਸੀ ਇਦਾਂ ਨਹੀਂ ਲੈਣੀ, ਜਿਹੜੇ ਹਰਾਮਖੋਰ ਨੇ ਜੜ੍ਹਾਂ ਪੱਟ ਕੇ ਲੈਣੀ ਹੈ। ਇਹ ਪੰਜਾਬ ਦੇ ਲੋਕਾਂ ਨਾਲ ਰਿਹਾ ਵਾਅਦਾ ਵੀ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਉਹਨਾਂ ਦਾ ਸਫਾਇਆ ਕਰਨਾ ਚੰਗੀ ਤਰ੍ਹਾਂ ਵਧੀਆ। ਜਿਹੜੀਆਂ ਬੁੜੀਆਂ ਨਾ ਵਧੀਆ ਪੋਚਾ ਲਾਉਂਦੀਆਂ ਨੇ ਵੀ ਮੱਖਰ ਮੱਛੀ ਦੂਜਾ ਮੱਖੀ ਮੱਛਰ ਇੱਦਾਂ ਹੁੰਦਾ ਨਾ, ਮੱਛੀ ਕਹਿ ਗਿਆ ਸੀ ਵੀ ਮੱਖੀ ਮੱਛਰ ਨਾ ਆਵੇ, ਉਹ ਵਧੀਆ ਫਰਨੈਲ ਪਾ ਕੇ ਲਾਉਣਗੀਆਂ ਚੰਗੀ ਤਰ੍ਹਾਂ ਰਗੜ ਕੇ। ਤੇ ਚਾਰ ਦਿਨ ਫਰਸ਼ ਜਿਵੇਂ ਭਾਵੇਂ ਤੁਸੀਂ ਮੂੰਹ ਦੇਖ ਲਓ ਇਦਾਂ ਦੀਂਹਦਾ ਰਹਿੰਦਾ ਵਿੱਚ, ਤੇ ਉਦਾਂ ਹੀ ਆਪਾਂ ਕਰਨਾ। ਜਿੰਨੇ ਵੀ ਚਿੱਟੇ ਵਾਲੇ ਨੇ ਗੰਦ ਪਾਇਆ, ਜਿੰਨਾ ਚਿਰ ਇਹ ਹਰਾਮਖੋਰ ਜੇਲ੍ਹ 'ਚ ਨਹੀਂ ਜਾਂਦੇ ਉਨਾ ਚਿਰ ਬੋਲਣਾ ਨਹੀਂ ਆਪਾਂ ਬੰਦ ਕਰਦੇ। ਤੇ ਅੱਜ ਜਿਹੜੀ ਮੈਂ ਗੱਲ ਕਰੀ ਹੈ, ਯਾਰੀ ਬਹੁਤ ਗੂੜ੍ਹੀ ਹੈ, ਬਹੁਤ ਗੂੜ੍ਹੀ ਯਾਰੀ ਹੈ। ਤੇ ਇਹ ਯਾਰੀ ਦਾ ਜਿਹੜਾ ਹੈਗਾ ਸਿਸਟਮ, ਦਾਸਤਾਨਾ ਕੀ ਕਹਿੰਦੇ ਹੁੰਦੇ ਇਹਨੂੰ, ਇਹ ਸਾਰਾ ਕੁਝ ਦੱਸਿਆ ਜੋਗਾ ਸਿੰਘ ਨੇ, ਜਿਹੜਾ ਆਸਟ੍ਰੇਲੀਆ ਤੋਂ ਆਇਆ ਸੀ, ਏਅਰਪੋਰਟ ਤੋਂ ਪੁਲਿਸ ਨੇ ਚੱਕ ਲਿਆ। ਤੇ ਉਹਨੇ ਵਧੀਆ, ਪਹਿਲਾਂ ਤਾਂ ਉਹ ਕਹਿੰਦਾ ਸੀਗਾ ਜੀ ਨਹੀਂ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜੀ ਜਾਣਦਾ ਨਹੀਂ। ਚਾਰ ਵਾਰ ਨਾ ਮੂਧਾ ਕਰਕੇ ਪਟੇ ਉਹਦੀ ਕਹਿਤਾ, ਹਾਂ ਸੁਖਪਾਲ ਖਹਿਰੇ ਦੀ ਗੱਲ ਕਰਦੇ ਹੋ? ਕਹਿੰਦਾ ਹਾਂ, ਉਹਦੇ ਨਾਲ ਤਾਂ ਮੈਂ ਰਿਹਾ ਕਹਿੰਦਾ। ਫਿਰ ਜੋ ਚਾਰ ਕੁ ਹੋਰ ਮਾਰੇ, ਫਿਰ ਨਾਲ ਹੀ ਕਹਿੰਦਾ ਕਹਿੰਦਾ ਮਜੀਠੀਏ ਨੂੰ ਵੀ ਜਾਣਦਾ ਮੈਂ ਚੰਗੀ ਤਰ੍ਹਾਂ ਕਹਿੰਦਾ। ਤੇ ਫਿਰ ਦੋ ਤਿੰਨ ਹੋਰ ਸੀ ਸੀਆਈਏ ਸਟਾਫ ਦੇ, ਤੁਹਾਨੂੰ ਪਤਾ ਭਾਰੀ ਜਿਹੇ ਬੰਦੇ ਚੜ੍ਹ ਗਏ ਚਾਰ ਪੰਜ ਢੂਹੀ ਤੇ। ਫਿਰ ਕਹਿੰਦਾ ਜੀ ਗੱਡੀ ਮੈਂ ਚਲਾਉਂਦਾ ਸੀ, ਮੈਨੂੰ ਪਤਾ ਨਹੀਂ ਸੀ ਵੀ ਵਿੱਚ ਬੈਗ ਪੈਸਿਆਂ ਦੇ ਭਰੇ ਹੋਏ ਆ, ਲਿਆਉਂਦਾ ਮੈਂ ਹੀ ਸੀ ਕਹਿੰਦਾ। ਫਿਰ ਉਹ ਕਹਿੰਦੇ ਨਹੀਂ ਹੋਰ ਕੁੱਟਾਂਗੇ, ਦੱਸ ਦੇ ਹੁਣ ਚੰਗੀ ਤਰ੍ਹਾਂ। ਫਿਰ ਉਹਨੇ ਚੰਗੀ ਤਰ੍ਹਾਂ ਦੱਸਤਾ, ਕਹਿੰਦਾ ਜੀ ਤਾਰਾਂ ਖਹਿਰੇ ਦੀਆਂ ਤੇ ਮਜੀਠੀਏ ਦੀਆਂ ਜੁੜੀਆਂ ਹੋਈਆਂ ਨੇ ਤੇ ਜਿੰਨਾ ਵੀ ਚਿੱਟਾ ਆਉਂਦਾ ਸੀ ਉਹ ਕਹਿੰਦਾ ਸਾਰਾ ਕੁਛ ਪਤਾ। ਸੱਚ ਉਹਨੇ ਨਾਲ ਜਗਦੀਸ਼ ਭੋਲੇ ਦਾ ਨਾਂ ਵੀ ਲੈਤਾ, ਕਹਿੰਦੇ ਕਹਿੰਦੇ ਜਗਦੀਸ਼ ਭੋਲਾ ਵੀ ਜੋ ਕੁਛ ਕਰਦਾ ਸੀ ਉਹਦੇ ਬਾਰੇ ਕਹਿੰਦਾ ਖਹਿਰੇ ਨੂੰ ਸਾਰਾ ਕੁਛ ਪਤਾ ਸੀ। ਅੱਛਾ, ਇਹ ਹੋਇਆ ਪਤਾ ਕਿੱਦਾਂ? ਨਹੀਂ ਸ਼ਾਇਦ ਢੱਕੀ ਧਰੀ ਰਹਿ ਜਾਂਦੀ। ਇਹ ਨਾ ਜਦੋਂ ਹੇਜ ਜਿਹਾ ਬਾਹਲਾ ਆਉਂਦਾ ਹੈ ਬੰਦੇ ਨੂੰ, ਉਦੋਂ ਬੰਦਾ ਰਹਿ ਨਹੀਂ ਸਕਦਾ। ਇਹ ਵਿਧਾਨ ਸਭਾ ਵਿੱਚ ਖੜ੍ਹ ਕੇ ਬੋਲ ਪਿਆ, ਕਹਿੰਦਾ ਤੁਸੀਂ ਮਜੀਠੀਏ ਨੂੰ ਗਲਤ ਫੜਿਆ, ਬਦਲਾਖੋਰੀ ਦੀ ਰਾਜਨੀਤੀ ਹੈ, ਬੋਲ ਪਿਆ। ਜੇ ਨਾ ਬੋਲਦਾ ਸ਼ਾਇਦ ਢੱਕੀ ਧਰੀ ਰਹਿ ਜਾਂਦੀ, ਕਿਉਂਕਿ ਬਹੁਤੇ ਸਿਆਣੇ ਜਿਹੜੇ ਹੁੰਦੇ ਆ ਨਾ, ਇਹ ਛੇਤੀ ਆਪ ਹੀ ਫਸਦੇ ਹੁੰਦੇ ਆ। ਦਸ ਬੰਦੇ ਨੇ ਤੇ ਹੁਣ ਦਸ ਬੈਠਾ ਤੇ ਹੁਣ ਗਵਾਹ ਬਣ ਗਿਆ ਜੋਗਾ। ਤੇ ਜੋਗਾ ਜਿਹਦੇ ਜੋਗਾ ਹੁੰਦਾ ਉਹ ਤਾਂ ਬਚਾਅ ਹੋ ਜਾਂਦਾ, ਤੇ ਜਿਹਦੀ ਜੋਗੇ ਨਾਲ ਪੈ ਜੀ ਦੁਸ਼ਮਣੀ ਆ। ਸਾਡੇ ਪਿੰਡ ਇੱਥੇ ਨੇੜੇ ਹੈਗਾ, ਉਹਨੂੰ ਵੱਡਾ ਪਿੰਡ ਕਹਿੰਦੇ ਆ। ਕਹਿੰਦੇ ਤੜਕੇ ਤੜਕੇ ਜੋਗਾ ਕਹੇ ਤਾਂ ਉਹਨੂੰ ਰੋਟੀ ਨਹੀਂ ਮਿਲਦੀ। ਬੁੜੀਆਂ ਦੇ ਅੱਜ ਤੱਕ ਇਹੀ ਹੈ ਕਹਾਵਤ ਚੱਲਦੀ, ਤੜਕੇ ਤੜਕੇ ਜੋਗਾ ਨਹੀਂ ਕਹਿਣਾ ਕਿ ਅੱਗੇ ਇਹਨੂੰ ਸ਼ਰਾਪ ਮਿਲਿਆ ਹੋਇਆ। ਵੱਡਾ ਪਿੰਡ ਕਹਿੰਦੀਆਂ ਬੁੜੀਆਂ। ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਜੋਗਾ ਜਦੋਂ ਵਿਚਾਲੇ ਵੜ ਗਿਆ ਤੇ ਫਿਰ ਖਹਿਰਾ ਕੀ ਤੇ ਮਜੀਠੀਆ ਕੀ, ਹੁਣ ਛਿੱਤਰ ਪੈਣਗੇ ਪੈਣਗੇ। ਇਹ ਪੰਜਾਬ ਦੇ ਲੋਕਾਂ ਨੂੰ ਦੱਸਿਆ ਜੀ, ਇਹਨਾਂ ਹਰਾਮਖੋਰਾਂ ਨੂੰ ਦੱਸਣ ਦੀ ਲੋੜ ਨਹੀਂ। ਮੈਂ ਤਾਂ ਪਹਿਲਾਂ ਹੀ ਬਹੁਤ ਵਾਰੀ ਕਿਹਾ ਵੀ ਜਿਹੜੇ ਬੰਦੇ ਪੰਜਾਬ ਨੂੰ ਬਰਬਾਦ ਕਰਦੇ ਨੇ, ਮੈਂ ਉਹਨਾਂ ਦਾ ਨਾਂ ਤੱਕ ਲੈ ਕੇ ਰਾਜੀ ਨਹੀਂ, ਇਹ ਮੇਰੀ ਫਿਤਰਤ ਹੈ। ਪਰ ਇਹਨਾਂ ਦਾ ਜਲੂਸ ਕੱਢਣਾ ਵੀ ਜ਼ਰੂਰੀ ਹੈ। ਜੋਗੇ ਹੋਰ ਬਥੇਰੇ ਨੇ, ਖਹਿਰੇ ਹੋਰ ਬਥੇਰੇ ਨੇ, ਮਜੀਠੀਏ ਹੋਰ ਬਥੇਰੇ ਨੇ, ਪਰ ਇਹ ਤਿੰਨ ਕੁ ਜਿਹੜੇ ਆ ਇਹ ਪੂਰੇ ਹਰਾਮਖੋਰ ਨੇ। ਚਿੱਟਾ ਵੇਚ ਵੇਚ ਕੇ ਜਿਹੜੇ ਚਿੱਟੇ ਕੱਪੜੇ ਪਾਏ ਨੇ ਨਾ, ਉਹ ਐਵੇਂ ਨਹੀਂ ਪੈਂਦੇ। ਚਿੱਟੇ ਦੇ ਚਿੱਟੇ ਕੱਪੜੇ ਨੇ, ਚਿੱਟੇ ਦੇ ਚਿੱਟੇ ਕੱਪੜੇ।
ਪਰ ਫਰੀਦ ਸਾਹਿਬ ਨੇ ਤਾਂ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਉੱਥੇ ਤਾਂ ਇੱਕ ਕਿਰਦਾਰ ਹੈ ਜੀ, ਸੱਚਾਈ ਬਿਆਨ ਕੀਤੀ ਹੈ। ਪਰ ਇਹ ਵਾਕਈ ਜਿਹੜੇ ਚਿੱਟ ਕੱਪੜੀਏ ਨੇ ਨਾ, ਮਜੀਠੀਆ ਹੋਵੇ, ਖਹਿਰਾ ਹੋਵੇ, ਇਹਨਾਂ ਦੇ ਕੱਪੜੇ ਚਿੱਟਾ ਵੇਚ ਕੇ ਹੀ ਸਮਾਏ ਹੋਏ ਨੇ। ਇਹ ਗੱਲ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।